ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਬੈਠਾ ਸੋਢੀ ਪਾਤਸ਼ਾਹ ਰਾਮਦਾਸ ਸਤਿਗੁਰ ਕਹਾਵੈ। ਪੂਰਨ ਤਾਲ ਖਟਾਇਆ, ਅੰਮ੍ਰਿਤ ਸਰ ਵਿੱਚ ਜੋਤ ਜਗਾਵੈ। ਜੋ ਹਮਰੀ ਬਿਧ ਹੋਤੀ ਮੇਰੇ ਸਤਿਗੁਰਾ, ਸਾ ਬਿਧ ਤੁਮ ਹਰ ਜਾਣੋ ਆਪੇ। ਹਮ ਰੋਤੇ ਫਿਰਤੇ ਕੋਈ ਬਾਤ ਨਾ ਪੁੱਛਤਾ, ਗੁਰ ਸਤਿਗੁਰ ਸੰਗ ਗਿਰੇ ਹਮ ਥਾਪੇ। ਪਰਮ ਸਨਮਾਨਯੋਗ ਜੁਗੋ ਜੁਗ ਅਟਲ ਚਬਰ ਛਤਰ ਤਖਤ ਦੇ ਮਾਲਕ, ਦੋ ਜਹਾਨਾਂ ਦੇ ਵਾਲੀ, ਸਮੁੱਚੀ ਮਨੁੱਖਤਾ ਦੇ ਰਹਿਬਰ ਸ਼ਬਦ ਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਨਿੱਘੀ ਗੋਦ ਵਿੱਚ ਅੰਮ੍ਰਿਤ ਵੇਲੇ ਤੋਂ ਹਾਜ਼ਰੀਆਂ ਭਰੇ ਗੁਰੂ ਸਵਾਰੀ ਗੁਰੂ ਖਾਲਸਾ ਸਤਸੰਗੀ ਜਨੋ, ਜਿੰਨੇ ਕੁ ਸਰੀਰ ਬੈਠੇ ਹਾਂ ਬਹੁਤ ਵੱਡੇ ਭਾਗਾਂ ਵਾਲੇ ਹਾਂ ਕਿ ਆਪਾਂ ਨੂੰ ਅੰਮ੍ਰਿਤ ਵੇਲੇ ਇਸ ਤਪ ਸਥਾਨ ਭਗਵਾਨ ਬਾਬਾ ਸ੍ਰੀ ਚੰਦ ਜੀ ਦੇ ਤਪ ਸਥਾਨ ਦੇ ਉੱਪਰ ਬੈਠਣ ਦਾ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਨਿੱਘੀ ਗੋਦ ਵਿੱਚ ਬੈਠਣ ਦਾ ਸੁਭਾਗ ਸਮਾਂ ਪ੍ਰਾਪਤ ਹੋਇਆ। ਤੇ ਸਾਹਿਬ ਕਹਿੰਦੇ ਅਸੀਂ ਵੱਡੇ ਭਾਗਾਂ ਵਾਲੇ ਹਾਂ ਕਿ ਅਸੀਂ ਆਪਣੀ ਜ਼ਿੰਦਗੀ ਦੇ ਵਿੱਚੋਂ ਕੁਝ ਪਲ ਜਿਹੜੇ ਆ ਗੁਰੂ ਦੀ ਹਜ਼ੂਰੀ ਦੇ ਵਿੱਚ ਬੈਠਣ ਦੇ ਸੁਭਾਗ ਵਾਸਤੇ ਕੱਢੇ ਨੇ। ਬੋਲੋ ਸਤਨਾਮ ਸ੍ਰੀ ਵਾਹਿਗੁਰੂ। ਕਿ ਅਸੀਂ ਵੱਡੇ ਭਾਗਾਂ ਵਾਲੇ ਹਾਂ ਕਿ ਆਪਣੀ ਜ਼ਿੰਦਗੀ ਦੇ ਵਿੱਚੋਂ ਕੁਝ ਪਲ ਜਿਹੜੇ ਆ ਉਹ ਅਕਾਲ ਪੁਰਖ ਪਰਮਾਤਮਾ ਦੇ ਨਾਮ ਵਾਸਤੇ ਕੱਢੇ ਨੇ। ਤੇ ਮੇਰੇ ਸਾਹਿਬ ਜੀ ਬਖਸ਼ਿਸ਼ ਕਰਦੇ ਪਏ ਨੇ ਕਿ ਸੰਸਾਰ ਦੇ ਵਿੱਚ ਕੋਈ ਵਿਰਲਾ ਮਨੁੱਖ ਹੁੰਦਾ ਹੈ ਜਿਹੜਾ ਮਨੁੱਖ ਗੁਰੂ ਦੇ ਵਾਸਤੇ, ਅਕਾਲ ਪੁਰਖ ਪਰਮਾਤਮਾ ਵਾਸਤੇ ਆਪਣੀ ਜ਼ਿੰਦਗੀ ਦੇ ਵਿੱਚੋਂ ਕੁਝ ਪਲ ਕੱਢਦਾ। ਸੰਸਾਰ ਦੇ ਵਿੱਚ ਵਿਰਲੇ ਮਨੁੱਖ ਹੁੰਦੇ ਨੇ।
ਤਾਂ ਹੀ ਮੇਰੇ ਸਾਹਿਬ ਨੇ ਬਖਸ਼ਿਸ਼ ਕੀਤਾ, ਵਡਭਾਗੀ ਹਰ ਸੰਗਤ ਪਾਵੈ, ਭਾਗਹੀਣ ਕਰਮ ਚੋਟਾਂ ਖਾਵੈ, ਬਿਨ ਭਾਗਾਂ ਸਤ ਸੰਗ ਨਾ ਲੱਭੈ, ਬਿਨ ਸੰਗਤ ਮੈਲ ਭਰੀਜੈ ਜੀਉ। ਵੱਡੇ ਭਾਗਾਂ ਤੋਂ ਬਿਨਾਂ ਕਦੇ ਸਤ ਸੰਗਤ ਪ੍ਰਾਪਤ ਨਹੀਂ ਹੁੰਦੀ। ਅਸੀਂ ਵੱਡੇ ਭਾਗਾਂ ਵਾਲੇ ਹਾਂ ਕਿ ਸਾਨੂੰ ਗੁਰੂ ਦੀ ਹਜ਼ੂਰੀ ਦੇ ਵਿੱਚ ਬੈਠਣ ਦਾ ਸੁਭਾਗ ਪ੍ਰਾਪਤ ਹੋਇਆ, ਕਿਉਂਕਿ ਮਨੁੱਖ ਜਿੱਦਾਂ ਦੀ ਸੰਗਤ ਕਰੇਗਾ ਉਹਨੂੰ ਫਲ ਵੀ ਉਦਾਂ ਦਾ ਮਿਲੇਗਾ। ਜੇ ਭਲੇ ਪੁਰਸ਼ਾਂ ਦੀ ਸੰਗਤ ਕਰੇਗਾ ਤੇ ਭਲੇ ਪੁਰਸ਼ ਉਹਦੀਆਂ ਝੋਲੀਆਂ ਭਰ ਦੇਣਗੇ। ਜੇ ਮਨੁੱਖ ਨਸ਼ੇੜੀ ਦੀ ਸੰਗਤ ਕਰੇਗਾ ਤੇ ਨਸ਼ੇੜੀ ਬਣ ਜਾਵੇਗਾ। ਬੋਲੋ ਸਤਨਾਮ ਸ੍ਰੀ ਵਾਹਿਗੁਰੂ। ਆਓ ਕੁਝ ਸਮਾਂ ਧੰਨ ਗੁਰੂ ਰਾਮਦਾਸ ਮਹਾਰਾਜ ਦੀ ਉਸਤਤ ਕਰ ਲਈਏ। ਆਓ ਵਿਚਾਰਾਂ ਕਰਨ ਤੋਂ ਪਹਿਲਾਂ ਦਸ਼ਮੇਸ਼ ਪਾਤਸ਼ਾਹ ਦੀ ਬਖਸ਼ੀ ਹੋਈ ਫਤਿਹ ਪ੍ਰਵਾਨ ਕਰੋ। ਲਵਾਓ ਹਾਜ਼ਰੀ, ਕੁਝ ਕਹਿਣ ਦਾ ਬਲ ਬਖਸ਼ੋ, ਬੁਲਾਓ ਫਤਿਹ ਜੀ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਗੁਰਦਾਸ ਜੀ ਫਰਮਾਨ ਕਰਦੇ ਨੇ, ਬੈਠਾ ਸੋਢੀ ਪਾਤਸ਼ਾਹ ਰਾਮਦਾਸ ਸਤਿਗੁਰ ਕਹਾਵੈ, ਪੂਰਨ ਤਾਲ ਖਟਾਇਆ ਅੰਮ੍ਰਿਤਸਰ ਵਿੱਚ ਜੋਤ ਜਗਾਵੈ। ਅੰਮ੍ਰਿਤਸਰ ਸਾਹਿਬ ਦੀ ਉਹ ਪਵਿੱਤਰ ਧਰਤੀ ਜਿੱਥੇ ਕੋਈ ਸ਼ਰਧਾ ਦੇ ਨਾਲ ਭਾਵਨਾ ਲੈ ਕੇ ਜਾਂਦਾ ਏ, ਮੇਰੇ ਧੰਨ ਗੁਰੂ ਰਾਮਦਾਸ ਜੀ, ਧੰਨ ਪਿਤਾ ਜੀ ਉਸ ਮਨੁੱਖ ਦੀਆਂ ਝੋਲੀਆਂ ਭਰ ਦਿੰਦੇ ਨੇ। ਜਿਹੜਾ ਕੋਈ ਸ਼ਰਧਾ ਲੈ ਕੇ ਜਾਂਦਾ ਹੈ, ਭਾਵਨਾ ਲੈ ਕੇ ਜਾਂਦਾ ਹੈ। ਤੇ ਜੇ ਮੇਰੇ ਗੁਰੂ ਪਿਤਾ ਦੇ ਉੱਤੇ ਚੜ੍ਹਾਈ ਕਰਕੇ ਜਾਂਦਾ ਏ ਤੇ ਮੇਰੇ ਗੁਰੂ ਪਿਤਾ ਵਿੱਚ ਇੰਨੀ ਸਮਰੱਥਾ ਏ, ਉਹ ਰਾਜਿਆਂ ਤੋਂ ਭਿਖਾਰੀ ਬਣਾ ਦਿੰਦਾ ਏ ਤੇ ਭਿਖਾਰੀਆਂ ਤੋਂ ਰਾਜੇ ਬਣਾ ਦਿੰਦਾ ਏ। ਬੋਲੋ ਸਤਨਾਮ ਸ੍ਰੀ ਵਾਹਿਗੁਰੂ। ਕਿਉਂਕਿ ਧੰਨ ਗੁਰੂ ਰਾਮਦਾਸ ਮਹਾਰਾਜ ਦਾ ਉਹ ਵੱਡਾ ਦਰਬਾਰ ਹੈ, ਉਹ ਸੱਚਖੰਡ ਆ ਜਿੱਥੇ ਕੋਈ ਸ਼ਰਧਾ ਦੇ ਨਾਲ ਭਾਵਨਾ ਦੇ ਨਾਲ ਜਾਂਦਾ ਏ ਤੇ ਉਸ ਮਨੁੱਖ ਦੀਆਂ ਝੋਲੀਆਂ ਜਿਹੜੀਆਂ ਭਰੀਆਂ ਜਾਂਦੀਆਂ। ਤਾਂ ਹੀ ਸਾਹਿਬ ਨੇ ਗੁਰਬਾਣੀ ਅੰਦਰ ਬਖਸ਼ ਕੀਤਾ ਏ, ਜੋ ਮੰਗੈ ਠਾਕੁਰ ਆਪਣੇ ਤੇ ਸੋਈ ਸੋਈ ਦੇਵੈ, ਨਾਨਕ ਦਾਸ ਮੁਖ ਤੇ ਜੋ ਬੋਲੇ ਈਹਾ ਊਹਾ ਸੱਚ ਹੋਵੈ। ਕਿ ਜੋ ਜੋ ਸ਼ਰਧਾ ਲੈ ਕੇ ਮੇਰੇ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਦਰਬਾਰੇ ਦੇ ਉੱਤੇ ਕੋਈ ਜਾਂਦਾ ਏ, ਸ਼ਰਧਾ ਲੈ ਕੇ ਜਾਂਦਾ ਏ, ਭਾਵਨਾ ਲੈ ਕੇ ਜਾਂਦਾ ਏ, ਤੇ ਮੇਰੇ ਗੁਰੂ ਪਿਤਾ ਜੀ ਉਸ ਮਨੁੱਖ ਦੀਆਂ ਝੋਲੀਆਂ ਭਰ ਦਿੰਦੇ ਨੇ। ਬੋਲੋ ਸਤਨਾਮ ਸ੍ਰੀ ਵਾਹਿਗੁਰੂ। ਸਾਡਾ ਅੰਦਰੋਂ ਹਿਰਦਾ ਸਾਫ਼ ਹੋਣਾ ਚਾਹੀਦਾ, ਪਵਿੱਤਰ ਹੋਣਾ ਚਾਹੀਦਾ ਏ। ਮੈਨੂੰ ਘਟਨਾ ਯਾਦ ਆ ਰਹੀ ਆ, ਇੱਕ ਪਰਿਵਾਰ, ਮੀਆਂ ਬੀਬੀ, ਨਾਲ ਉਹਨਾਂ ਦਾ ਛੋਟਾ ਜਿਹਾ ਬੱਚਾ, ਸੱਤ ਕੁ ਸਾਲ ਉਸ ਦੀ ਉਮਰ ਹੈ। ਉਹ ਦੋਨੇ ਦਰਬਾਰ ਸਾਹਿਬ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਾਸਤੇ ਮੱਥਾ ਟੇਕਣ ਵਾਸਤੇ ਜਾਂਦੇ ਨੇ। ਜਦੋਂ ਮੱਥਾ ਟੇਕਣ ਵਾਸਤੇ ਗਏ, ਆਪਾਂ ਆਮ ਦੇਖੀਦਾ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜਦੋਂ ਮੱਥਾ ਟੇਕਣ ਵਾਸਤੇ ਜਾਈਦਾ, ਬਹੁਤ ਭੀੜ ਹੁੰਦੀ ਆ, ਲਾਈਨ ਬਹੁਤ ਵੱਡੀ ਲੱਗੀ ਹੁੰਦੀ ਆ, ਸ੍ਰੀ ਅਕਾਲ ਤਖਤ ਸਾਹਿਬ ਤੱਕ ਲੱਗੀ ਹੁੰਦੀ ਆ। ਉਹਨਾਂ ਦੇ ਨਾਲ ਇੱਕ ਛੋਟਾ ਜਿਹਾ ਬੱਚਾ ਸੀ। ਬੱਚਾ ਜਿਹੜਾ ਜਦੋਂ ਲਾਈਨ ਦੇ ਵਿੱਚ ਵੜਨ ਲੱਗੇ ਸੀ ਤੇ ਬੱਚਾ ਜਿਹੜਾ ਉਹਨਾਂ ਤੋਂ ਵਿਛੜ ਗਿਆ, ਉਹ ਸ੍ਰੀ ਅਕਾਲ ਤਖਤ ਸਾਹਿਬ ਵੱਲ ਚਲਾ ਗਿਆ ਤੇ ਮਾਤਾ ਪਿਤਾ ਜਿਹੜੇ ਆ ਉਹ ਲਾਈਨ ਦੇ ਵਿੱਚ ਲੱਗ ਗਏ ਨੇ। ਜਦੋਂ ਲਾਈਨ ਦੇ ਵਿੱਚ ਲੱਗ ਗਏ ਨੇ, ਆਪਾਂ ਅੱਗੇ ਦੇਖੀਦਾ ਜਦੋਂ ਪੈਪ ਜਦ ਅੱਗੇ ਆਉਂਦਾ ਹੈ ਉਹ ਆਪਸ ਵਿੱਚ ਟੱਚ ਕਰਦਾ ਹੈ। ਉੱਥੇ ਜਾ ਕੇ ਸਾਰੀ ਸੰਗਤ ਜਿਹੜੀ ਇਕੱਠੇ ਹੋ ਜਾਂਦੇ ਨੇ, ਉਹ ਮੀਆਂ ਬੀਬੀ ਇਕੱਠੇ ਹੋ ਗਏ ਨੇ। ਦੂਸਰਾ ਸੋਚਦਾ ਪਿਆ ਹੈ ਕਿ ਜਿਹੜਾ ਬੱਚਾ ਜਿਹੜਾ ਮੇਰੀ ਵਾਈਫ ਕੋਲ ਹੋਵੇਗਾ, ਦੂਸਰੀ ਸੋਚਦੀ ਪਈ ਕਿ ਮੇਰਾ ਬੱਚਾ ਜਿਹੜਾ ਹਸਬੈਂਡ ਕੋਲ ਹੋਵੇਗਾ। ਮੀਆਂ ਬੀਬੀ ਦੋਨੇ ਇਹ ਸੋਚਦੇ ਸੋਚਦੇ ਅੱਗੇ ਤੁਰੇ ਜਾ ਰਹੇ ਨੇ। ਜਦੋਂ ਅੱਗੇ ਤੁਰੇ ਜਾ ਰਹੇ ਨੇ, ਦੋਨੇ ਆਪਸ ਵਿੱਚ ਟਕਰਾਏ ਨੇ ਤੇ ਉਹ ਪੁੱਛਣ ਲੱਗੀ ਆ। ਜਦੋਂ ਪੁੱਛਣ ਲੱਗੀ ਕਿ ਜੀ ਤੁਹਾਡੇ ਨਾਲ ਰਵੀ ਤੁਹਾਡੇ ਨਾਲ, ਛੋਟਾ ਜਿਹਾ ਬੱਚਾ ਸੀ, ਕਹਿਣ ਲੱਗਾ ਜੀ ਨਹੀਂ ਤੇ ਮੇਰੇ ਨਾਲ ਨਹੀਂ ਗਾ, ਤੁਹਾਡੇ ਨਾਲ ਹੈ। ਮਾਤਾ ਪਿਤਾ ਨੂੰ ਚਿੰਤਾ ਪੈ ਗਈ ਕਿ ਬੱਚਾ ਕਿੱਧਰ ਚਲਾ ਗਿਆ, ਸੱਤ ਸਾਲ ਦੀ ਉਮਰ ਹੈ, ਵਿਦੇਸ਼ਾਂ ਦੇ ਵਿੱਚੋਂ ਆਏ ਆ। ਕਿਸੇ ਨੇ ਇੱਥੋਂ ਤੱਕ ਕਿਹਾ ਹੈ ਕਿ ਇੱਥੇ ਬੱਚੇ ਫੜ ਲੈਂਦੇ ਨੇ, ਉਹਨਾਂ ਦੇ ਹੱਥ ਪੈਰ ਵੱਢ ਕੇ ਉਹਨਾਂ ਨੂੰ ਭਿਖਾਰੀ ਬਣਾ ਦਿੰਦੇ ਨੇ, ਤੇ ਜੇ ਸਾਡੇ ਬੱਚੇ ਦੇ ਨਾਲ ਵੀ ਏਦਾਂ ਹੋ ਗਿਆ ਤੇ ਕੀ ਬਣੇਗਾ। ਮਨ ਦੇ ਵਿੱਚ ਫੁਰਨੇ ਆ ਰਹੇ ਨੇ, ਵੱਖਰੇ ਵੱਖਰੇ ਫੁਰਨੇ ਆ ਰਹੇ ਨੇ। ਤੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਮੱਥਾ ਟੇਕਣਾ ਸੀ, ਉਹ ਲਾਈਨ ਦੇ ਵਿੱਚੋਂ ਬਾਹਰ ਨਿਕਲ ਆਏ ਨੇ। ਮੱਥਾ ਟੇਕਣ ਦਾ ਯਾਦ ਨਾ ਰਿਹਾ ਕਿ ਅਸੀਂ ਮੱਥਾ ਟੇਕਣ ਵਾਸਤੇ ਆਏ ਨੇ। ਜਿਵੇਂ ਜਿਵੇਂ ਦੇਰੀ ਹੋ ਰਹੀ ਆ, ਮਨ ਦੇ ਵਿੱਚ ਫੁਰਨੇ ਆ ਰਹੇ ਨੇ। ਭੱਜਣਾ ਦੌੜਨਾ ਸ਼ੁਰੂ ਕਰ ਦਿੱਤਾ ਸਾਰੇ ਪਾਸੇ। ਜਦੋਂ ਲੌਸਮੈਂਟਾਂ ਕਰਵਾਈਆਂ, ਫੋਟੋਆਂ ਖਿੱਚ ਕੇ ਸਾਰੇ ਬੰਨੇ ਘੁਮਾਈਆਂ, ਇੱਥੋਂ ਤੱਕ ਪੁਲਿਸ ਸਟੇਸ਼ਨ ਵਿੱਚ ਰਿਪੋਰਟ ਵੀ ਲਿਖਾ ਦਿੱਤੀ। ਉਹ ਪਰਿਵਾਰ ਖੁਦ ਦੱਸਦਾ ਏ, ਕਹਿੰਦੇ ਰਿਪੋਰਟ ਵੀ ਲਿਖਾ ਦਿੱਤੀ ਤੇ ਕਹਿਣ ਲੱਗਾ ਭਾਈ ਸਾਹਿਬ ਘਰ ਵਾਲੀ ਇੰਨਾ ਬਿਮਾਰ ਹੋ ਗਈ, ਇੱਕ ਸੌ ਪੰਜ ਉਸ ਨੂੰ ਬੁਖਾਰ ਹੋ ਗਿਆ। ਕਹਿੰਦਾ ਬਹੁਤ ਸਖਤ ਬੁਖਾਰ ਹੋ ਗਿਆ ਤੇ ਅਸੀਂ ਬਾਬਾ ਬੁੱਢਾ ਸਾਹਿਬ ਦੀ ਬੇਰੀ ਦੇ ਥੱਲੇ ਜਾ ਕੇ ਬੈਠ ਗਏ। ਕਹਿੰਦਾ ਬਾਬਾ ਬੁੱਢਾ ਸਾਹਿਬ ਦੀ ਬੇਰੀ ਥੱਲੇ ਜਾ ਕੇ ਬੈਠ ਗਏ। ਉੱਥੇ ਜਾ ਕੇ ਬੈਠ ਕੇ ਅਸੀਂ ਅਰਦਾਸਾਂ ਕਰ ਰਹੇ ਹਾਂ, ਧੰਨ ਗੁਰੂ ਰਾਮਦਾਸ ਮਹਾਰਾਜ ਜੀ, ਧੰਨ ਪਿਤਾ ਜੀ, ਤੁਹਾਡੇ ਦੁਆਰੇ ਦੇ ਉੱਤੇ ਕੋਈ ਸ਼ਰਧਾ ਲੈ ਕੇ ਆਉਂਦਾ ਏ, ਭਾਵਨਾ ਲੈ ਕੇ ਆਉਂਦਾ ਏ, ਤੁਸੀਂ ਤੇ ਉਹਨਾਂ ਦੀਆਂ ਝੋਲੀਆਂ ਭਰ ਦਿੰਦੇ ਨੇ, ਤੇ ਮੈਂ ਨਿਭਾਗਣ ਕਿੱਦਾਂ ਦੀਆਂ, ਮੈਂ ਇੱਥੇ ਗਵਾ ਕੇ ਜਾ ਰਹੀ ਹਾਂ। ਬੋਲੋ ਸਤਨਾਮ।
ਸ੍ਰੀ ਵਾਹਿਗੁਰੂ। ਮੈਂ ਕਿੱਦਾਂ ਦੀ ਨਿਭਾਗਣਾ, ਮੈਂ ਆਪਣਾ ਬੱਚਾ ਜਿਹੜਾ ਗਵਾ ਕੇ ਜਾ ਰਹੀ ਹਾਂ, ਪਾਤਸ਼ਾਹ ਜੀਓ ਕਿਰਪਾ ਕਰੋ ਮੇਰੇ ਤੇ। ਫਿਰ ਉਹ ਪਰਿਵਾਰ ਖੁਦ ਦੱਸਦਾ, ਕਹਿੰਦਾ ਅੱਧੇ ਘੰਟੇ ਬਾਅਦ ਕਹਿਣ ਲੱਗਾ ਕਿ ਘਰ ਵਾਲੀ ਮੇਰੇ ਰੋਂਦੀ ਪਈ ਸੀ, ਮਗਰੋਂ ਬੱਚਾ ਆਇਆ, ਉਹੀ ਬੱਚਾ ਆਇਆ, ਆ ਕੇ ਕਹਿਣ ਲੱਗਾ ਮਾਂ। ਜਦੋਂ ਬੱਚੇ ਨੂੰ ਦੇਖਿਆ ਮਾਂ ਦੀ ਪਿਆਰ ਕਰਨ ਦੀ ਹੱਦ ਨਾ ਰਹੀ, ਕਦੇ ਮੱਥਾ ਚੁੰਮਦੀ ਆ, ਕਦੇ ਮਸਤਕ ਚੁੰਮਦੀ ਆ, ਚੁੰਮ ਚੁੰਮ ਕੇ ਜਿਹੜਾ ਬੱਚੇ ਨੂੰ ਉਹਨੇ ਲਾਡ ਕਰ ਦਿੱਤਾ ਤੇ ਆਪਣੇ ਕੋਲ ਬਿਠਾ ਲਿਆ। ਕਹਿਣ ਲੱਗੀ, ਪੁੱਤਰ ਤੈਨੂੰ ਇੱਥੇ ਕੌਣ ਛੱਡ ਕੇ ਗਿਆ ਏ? ਤੇ ਉਹ ਬੱਚਾ ਕਹਿੰਦਾ ਕਹਿੰਦਾ ਕਿ ਉੱਥੇ ਜਦੋਂ ਮੈਂ ਸ੍ਰੀ ਅਕਾਲ ਤਖ਼ਤ ਸਾਹਿਬ ਦੇ ਕੋਲ ਬੈਠਾ ਸੀ, ਉੱਥੇ ਮੇਰੇ ਕੋਲ ਇੱਕ ਬਜ਼ੁਰਗ ਆਇਆ ਤੇ ਉਹ ਮੈਨੂੰ ਬਾਂਹ ਫੜ ਕੇ ਜਿਹੜਾ ਇੱਥੇ ਛੱਡ ਕੇ ਚਲਾ ਗਿਆ। ਕਹਿਣ ਲੱਗੇ ਕਿ ਮੈਂ ਭਾਈ ਸਾਹਿਬ ਮਗਰ ਭੱਜਦੀ ਰਹੀ, ਪਰ ਮੈਨੂੰ ਬਜ਼ੁਰਗ ਮੁੜ ਕੇ ਦਿਖਾਈ ਨਹੀਂ ਦਿੱਤਾ। ਮੈਂ ਕਹਿ ਦਿੱਤਾ ਉਹ ਤੇ ਮੇਰਾ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਖੁਦ ਆਏ ਸੀ, ਤੁਹਾਡੇ ਬੱਚੇ ਨੂੰ ਤੁਹਾਡੇ ਕੋਲ ਛੱਡ ਕੇ ਗਏ ਨੇ। ਬੋਲੋ ਸਤਨਾਮ ਸ੍ਰੀ ਵਾਹਿਗੁਰੂ। ਮੈਂ ਕਿਹਾ ਇਹ ਉਹ ਪਵਿੱਤਰ ਜਗ੍ਹਾ ਏ, ਇਹ ਉਹ ਵੱਡਾ ਸਥਾਨ ਹੈ ਜਿਹੜਾ ਕੋਈ ਸ਼ਰਧਾ ਲੈ ਕੇ ਭਾਵਨਾ ਲੈ ਕੇ ਆਉਂਦਾ ਏ ਤੇ ਮੇਰਾ ਧੰਨ ਗੁਰੂ ਰਾਮਦਾਸ ਮੇਰਾ ਪਿਤਾ ਜਿਹੜਾ ਉਹਨਾਂ ਦੀ ਰੱਖਿਆ ਕਰਦਾ ਏ, ਉਹਨਾਂ ਦੀ ਇੱਜ਼ਤ ਪੱਤ ਰੱਖਦਾ ਏ, ਉਹਨਾਂ ਨੂੰ ਸੰਸਾਰ ਦੇ ਵਿੱਚੋਂ ਬਚਾ ਕੇ ਰੱਖਦਾ ਏ, ਉਹਨਾਂ ਦੀ ਹਰ ਮਨੋ ਕਾਮਨਾ ਜਿਹੜੀ ਪੂਰੀ ਕਰਦਾ। ਸਾਡਾ ਅੰਦਰੋਂ ਜਿਹੜਾ ਹਿਰਦਾ ਜਿਹੜਾ ਸਾਫ਼ ਹੋਣਾ ਚਾਹੀਦਾ, ਪਵਿੱਤਰ ਹੋਣਾ ਚਾਹੀਦਾ। ਤਾਂ ਹੀ ਮੇਰੇ ਸਾਹਿਬ ਨੇ ਗੁਰਬਾਣੀ ਅੰਦਰ ਬਖਸ਼ਿਸ਼ ਕੀਤਾ ਹੈ, ਜੋ ਮੰਗੋ ਸੋਈ ਸੋਈ ਪਾਉ, ਆਪਣੇ ਖਸਮ ਭਰੋਸਾ। ਸਾਡਾ ਵਿਸ਼ਵਾਸ ਤੇ ਭਰੋਸਾ ਹੋਣਾ ਚਾਹੀਦਾ। ਕਲਕੱਤੇ ਦੇ ਵਿੱਚੋਂ ਇੱਕ ਪਟਵਾ ਕਲਕੱਤੇ ਦੇ ਵਿੱਚੋਂ ਇੱਕ ਵਪਾਰੀ ਆਉਂਦਾ, ਉਹ ਕੱਪੜੇ ਦਾ ਵਪਾਰ ਕਰਦਾ, ਕੱਪੜੇ ਦਾ ਵਪਾਰ ਕਰਦਾ ਤੇ ਅੰਮ੍ਰਿਤਸਰ ਦੇ ਵਿੱਚੋਂ ਉਸਨੇ ਕਿਸੇ ਕੋਲ ਪੇਮੈਂਟ ਲੈਣੀ ਸੀ, ਭਾਵ ਕਿ ਪੈਸੇ ਲੈਣੇ ਸੀ। ਉਹ ਪੈਸੇ ਲੈ ਕੇ ਮਨ ਦੇ ਵਿੱਚ ਸੋਚਦਾ ਪਿਆ ਕਿ ਹੁਣ ਮੈਂ ਆਇਆ ਤੇ ਹੈਗਾ, ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਮੱਥਾ ਵੀ ਟੇਕ ਜਾਣਾ। ਉਹ ਅੰਦਰ ਆਉਂਦਾ ਹੈ, ਕੀ ਦੇਖਿਆ ਉਸਨੇ, ਭੀੜ ਬਹੁਤ ਹੈ। ਮਨ ਦੇ ਵਿੱਚ ਉਸਨੇ ਟਾਈਮ ਟੇਬਲ ਬਣਾ ਲਿਆ। ਕਹਿਣ ਲੱਗਾ ਕਿ ਮੈਂ ਬਾਹਰ ਹੀ ਪਰਿਕਰਮਾ ਦੇ ਵਿੱਚ ਬੈਠ ਜਾਣਾ, ਦੋ ਸ਼ਬਦ ਸੁਣਾਂਗਾ, ਸ਼ਬਦ ਸੁਣ ਕੇ ਫਲਾਈਟ ਫੜ ਕੇ ਤੇ ਮੈਂ ਕਲਕੱਤੇ ਚਲਾ ਜਾਵਾਂਗਾ। ਇਹ ਮਨ ਦੇ ਵਿੱਚ ਉਸਨੇ ਫੁਰਨਾ ਤਿਆਰ ਕਰ ਲਿਆ। ਉਹ ਲਾਚੀ ਬੇਰੀ ਦੇ ਕੋਲ ਜਾ ਕੇ ਬੈਠ ਗਿਆ। ਲਾਚੀ ਬੇਰੀ ਦੇ ਕੋਲ ਜਾ ਕੇ ਬੈਠ ਗਿਆ। ਧੰਨ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਦਾ ਸ਼ਬਦ ਚੱਲ ਰਿਹਾ ਸੀ, ਚੌਥੇ ਪਾਤਸ਼ਾਹ ਦਾ ਸ਼ਬਦ ਚੱਲਦਾ ਪਿਆ ਸੀ।
ਉਹ ਵਪਾਰੀ ਖੁਦ ਦੱਸਦਾ, ਕਹਿੰਦਾ ਸ਼ਬਦ ਚੱਲਦਾ ਪਿਆ ਸੀ ਤੇ ਮੈਂ ਉੱਥੇ ਬੈਠ ਗਿਆ। ਜਦੋਂ ਉੱਥੇ ਬੈਠ ਗਿਆ, ਕਹਿੰਦਾ ਮੈਂ ਬੈਠ ਗਿਆ ਤੇ ਮਨੁੱਖ ਜਦੋਂ ਉੱਥੇ ਦਰਬਾਰ ਸਾਹਿਬ ਜਾਂਦਾ ਹੈ, ਆਪਾਂ ਜਦੋਂ ਆਸੇ-ਪਾਸੇ ਵੇਖਦੇ ਆ, ਫਿਰ ਆਪਾਂ ਉਹਦੀ ਵਿਆਖਿਆ ਕਰਨ ਲੱਗ ਪੈਂਦੇ ਹਾਂ ਕਿ ਆਹ ਫਲਾਨਾ ਕੰਮ ਏਦਾਂ ਹੀ ਆ, ਏਦਾਂ ਹੀ ਆ, ਏਦਾਂ ਆ, ਏਦਾਂ ਹੋਣਾ ਚਾਹੀਦਾ ਸੀ, ਆ ਏਦਾਂ ਹੋਣਾ ਚਾਹੀਦਾ। ਆਪਾਂ ਆਮ ਦੇਖੀਦਾ, ਆਪਾਂ ਜਾ ਕੇ ਉੱਥੇ ਆਪਣੀ ਵਿਆਖਿਆ ਕਰਨ ਲੱਗ ਪੈਂਦੇ ਹਾਂ। ਉਹ ਕਹਿਣ ਲੱਗਾ ਮੈਂ ਜਾ ਕੇ ਪਰਕਰਮਾ ਦੇ ਵਿੱਚ ਬੈਠ ਗਿਆ। ਲਾਚੀ ਬੇਰੀ ਦੇ ਕੋਲ ਜਾ ਕੇ ਮੈਂ ਜਦੋਂ ਬੈਠਾ, ਕਹਿੰਦਾ ਇੱਕ ਬਜ਼ੁਰਗ ਜਿਹਾ ਮੇਰੇ ਕੋਲ ਬੈਠਾ ਹੋਇਆ ਸੀ, ਖੱਦਰ ਦੇ ਕੱਪੜੇ ਪਾਏ ਸੀ, ਦਾਲ ਦੇ ਨਾਲ ਸਾਰਾ ਕਹਿੰਦਾ ਕੁੜਤਾ ਜਿਹੜਾ ਉਹਦਾ ਲਿਬੜਿਆ ਪਿਆ ਸੀ, ਸਾਰਾ ਲਿਬੜਿਆ ਪਿਆ ਸੀ, ਥਾਂ ਥਾਂ ਤੋਂ ਖੱਦਰ ਦਾ ਚੋਲਾ ਜਿਹੜਾ ਪਾਟਾ ਪਿਆ ਸੀ, ਤੇ ਪਰ ਇੰਨਾ ਕੁ ਸਮਾਧੀ ਦੇ ਵਿੱਚ ਬੜਾ ਲੀਨ ਸੀ, ਚਿਹਰੇ ਦੇ ਉੱਤੇ ਬੜਾ ਨੂਰ ਸੀ। ਕਹਿੰਦਾ ਮੈਂ ਉਹਦੇ ਵੱਲ ਦੇਖੀ ਜਾਵਾਂ, ਸ਼ਬਦ ਵੱਲ ਮੇਰਾ ਧਿਆਨ ਨਾ ਗਿਆ। ਕਹਿੰਦਾ ਮੈਂ ਉਹਦੇ ਵੱਲ ਦੇਖੀ ਜਾਵਾਂ, ਮਨ ਦੇ ਵਿੱਚ ਸੋਚੀ ਜਾਵਾਂ, ਬੰਦਾ ਤੇ ਗਰੀਬ ਜਿਹਾ ਲੱਗਦਾ ਏ, ਪਰ ਸਮਾਧੀ ਬੜੀ ਲਾਉਂਦਾ ਗਾ। ਕਹਿੰਦਾ ਇਹ ਗੱਲਾਂ ਕਰਦੇ ਕਰਦੇ ਇੱਕ ਸ਼ਬਦ ਖਤਮ ਹੋ ਗਿਆ। ਕਹਿੰਦਾ ਫਿਰ ਮੇਰੇ ਮਨ ਦੇ ਵਿੱਚ ਫੁਰਨਾ ਆਇਆ, ਇਹ ਬੰਦਾ ਗਰੀਬ ਆ, ਦਾਲ ਵੀ ਲਿਬੜੀ ਹੋਈ, ਦਾਲ ਦੇ ਨਾਲ ਲੱਗਾ ਹੋਇਆ ਏ। ਮੇਰੇ ਮਨ ਦੀ ਵਿਚਾਰ ਜਾਂਦੀ ਵਾਰੀ ਜਿਹੜੀ ਮੈਂ ਇਹਦੀ ਪੈਸਿਆਂ ਦੇ ਨਾਲ ਸੇਵਾ ਕਰ ਜਾਵਾਂ, ਹੋ ਸਕਦਾ ਨਵੇਂ ਕੱਪੜੇ ਲੈ ਲਵੇ, ਥੋੜੀ ਗਰੀਬੀ ਇਹਦੀ ਕੱਟੀ ਜਾਵੇ। ਕਹਿੰਦਾ ਕਿ ਮੈਂ ਆਪਣੇ ਸੂਟ ਕੇਸ ਦੇ ਵਿੱਚ ਚੈੱਕ ਕੀਤਾ ਕਿੰਨੇ ਕੁ ਪੈਸੇ ਨੇ। ਕਹਿੰਦਾ ਛੇ ਸੱਤ ਹਜ਼ਾਰ ਰੁਪਇਆ ਕੋਲ ਹੈਗਾ ਸੀ, ਮੈਂ ਕੱਢ ਕੇ ਜੇਬ ਦੇ ਵਿੱਚ ਪਾ ਲਿਆ ਕਿ ਜਾਂਦੀ ਵਾਰੀ ਇਸ ਨੂੰ ਪੈਸੇ ਦੇ ਕੇ ਜਾਵਾਂਗਾ। ਕਹਿੰਦਾ ਦੇ ਕੇ ਜਾਵਾਂਗਾ। ਕਹਿੰਦਾ ਇਹ ਗੱਲਾਂ ਕਰਦੇ ਕਰਦੇ ਦੂਸਰਾ ਸ਼ਬਦ ਵੀ ਖਤਮ ਹੋ ਗਿਆ। ਕਹਿੰਦਾ ਨਾ ਸ਼ਬਦ ਵੱਲ ਮੇਰਾ ਧਿਆਨ ਸੀ, ਮੈਂ ਉਧਰ ਹੀ ਵੇਖੀ ਜਾਵਾਂ, ਬਜ਼ੁਰਗ ਜੋ ਸਮਾਧੀ ਵਿੱਚ ਬੜਾ ਲੀਨ ਆ। ਕਹਿੰਦਾ ਫਿਰ ਮੈਂ ਘੜੀ ਵੱਲ ਵੇਖਿਆ ਕਿ ਚਾਲੀ ਮਿੰਟ ਉੱਤੇ ਹੋ ਗਏ ਨੇ। ਕਹਿੰਦਾ ਕਿ ਮੇਰੇ ਕੋਲ ਵੀਹ ਮਿੰਟ ਰਹਿ ਗਏ ਨੇ, ਮੈਂ ਏਅਰਪੋਰਟ ਤੇ ਪਹੁੰਚਣਾ ਗਾ। ਕਹਿੰਦਾ ਮਨ ਦੇ ਵਿੱਚ ਸੋਚਦਾ ਪਿਆ ਸੀ, ਕਦੀ ਮੈਂ ਘੜੀ ਵੱਲ ਦੇਖਾਂ, ਕਦੀ ਮੈਂ ਬਜ਼ੁਰਗ ਵੱਲ ਵੇਖਾਂ। ਕਹਿੰਦਾ ਮੈਂ ਦੇਖਦਾ ਦੇਖਦਾ ਤੇ ਮੈਂ ਮਨ ਦੇ ਵਿੱਚ ਸੋਚਿਆ, ਲੱਗਦਾ ਇਹਦੇ ਇਹਨਾਂ ਕਰਮਾਂ ਦੇ ਵਿੱਚ ਪੈਸੇ ਨਹੀਂ ਹੈਗੇ। ਕਹਿੰਦਾ ਕਰਮਾਂ ਦੇ ਵਿੱਚ ਪੈਸੇ ਨਹੀਂ ਹੈਗੇ ਤੇ ਮੈਂ ਆਪਣਾ ਸੂਟਕੇਸ ਫੜਿਆ ਤੇ ਚੁੱਕ ਕੇ ਤੇ ਮੈਂ ਤੁਰਨ ਲੱਗ ਪਿਆ। ਜਦੋਂ ਕਹਿੰਦਾ ਮੈਂ ਮਾੜਾ ਜਿਹਾ ਅੱਗੇ ਤੁਰਿਆ, ਪਿੱਛੋਂ ਆਵਾਜ਼ ਵੱਜੀ। ਜਦੋਂ ਆਵਾਜ਼ ਵੱਜੀ ਤੇ ਮੈਂ ਦੇਖ ਕੇ ਹੈਰਾਨ ਰਹਿ ਗਿਆ, ਉਹੀ ਬਜ਼ੁਰਗ ਉਸਨੇ ਮੈਨੂੰ ਮੋਢੇ ਤੇ ਫੜ ਲਿਆ। ਕਹਿੰਦਾ ਮੋਢੇ ਤੋਂ ਫੜ ਲਿਆ ਤੇ ਕਹਿਣ ਲੱਗਾ ਕਿੱਥੇ ਚੱਲਿਆ? ਕਹਿਣ ਲੱਗਾ ਜੀ ਮੈਂ ਚੱਲਿਆ। ਕਹਿੰਦਾ ਲਿਆ ਪੈਸੇ ਜਿੰਨੇ ਦੇਣੇ ਆ, ਵਾਰ-ਵਾਰ ਤੂੰ ਪੈਸਿਆਂ ਦੀ ਗੱਲ ਕਰਦਾ ਪਿਆ ਹਾਂ। ਕਹਿੰਦਾ ਨਾ ਤੂੰ ਆਪ ਸ਼ਬਦ ਸੁਣੇ ਨੇ ਤੇ ਨਾ ਤੂੰ ਮੈਨੂੰ ਸੁਣ ਦਿੱਤੇ, ਤੇ ਬਾਜ਼ਾਰਾਂ ਵਿੱਚ ਹੀ ਮੈਨੂੰ ਘੁਮਾਉਂਦਾ ਰਿਹਾ।
ਜਦੋਂ ਉਹਨੇ ਦੇਖਿਆ ਤੇ ਮਨ ਦੇ ਵਿੱਚ ਸੋਚਦਾ ਪਿਆ, ਕਹਿੰਦਾ ਮੈਂ ਬ੍ਰਹਮ ਗਿਆਨੀ ਦੇਖੇ ਸੀ, ਉਹਨਾਂ ਦੇ ਬਾਰੇ ਸੁਣਿਆ ਸੀ ਕਿ ਬ੍ਰਹਮ ਗਿਆਨੀ ਜਿਹੜਾ ਅੰਦਰ ਦੀਆਂ ਬੁੱਝ ਲੈਂਦਾ। ਕਹਿੰਦਾ ਅੱਜ ਵੇਖ ਵੀ ਲਿਆ। ਕਹਿੰਦਾ ਇਹਨੂੰ ਕਿੱਦਾਂ ਪਤਾ ਲੱਗਾ ਮੈਂ ਪੈਸਿਆਂ ਦੀ ਗੱਲ ਕਰਦਾ ਪਿਆ ਹਾਂ, ਇਹਦੀ ਸੇਵਾ ਕਰਦੀ ਕਰਨੀ ਆ। ਕਹਿੰਦਾ ਮੈਂ ਉਹਨੇ ਮੈਨੂੰ ਕਿਹਾ ਲਿਆ ਪੈਸੇ ਕਿੰਨੇ ਦੇਣੇ ਈ? ਕਹਿੰਦਾ ਮੈਂ ਹੱਥ ਕੰਬਦੇ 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 ਜੇਬ ਦੇ ਵਿੱਚੋਂ ਕੁਝ ਪੈਸੇ ਕੱਢੇ ਤੇ ਉਸ ਬਜ਼ੁਰਗ ਨੂੰ ਫੜਾ ਦਿੱਤੇ। ਕਹਿਣ ਲੱਗਾ, ਉਸ ਬਜ਼ੁਰਗ ਨੇ ਗੱਲ ਬੜੀ ਵਧੀਆ ਕੀਤੀ, ਕਹਿਣ ਲੱਗਾ ਐਡੀ ਦੂਰੋਂ ਚੱਲ ਕੇ ਆਇਆ, ਕਲਕੱਤੇ ਤੋਂ ਆਇਆ ਏ, ਜੇ ਦਰਬਾਰ ਸਾਹਿਬ ਆਇਆ ਤੇ ਸਮਾਧੀ ਦੇ ਨਾਲ ਕੀਰਤਨ ਸੁਣ ਲੈਣਾ ਸੀ। ਬੋਲੋ ਸਤਨਾਮ ਸ੍ਰੀ ਵਾਹਿਗੁਰੂ। ਕਹਿੰਦਾ ਜੇ ਸ਼ਰਧਾ ਭਾਵਨਾ ਦੇ ਨਾਲ ਗੁਰੂ ਦੇ ਦਰਬਾਰੇ ਦੇ ਉੱਤੇ ਆਉਂਦੇ ਜੇ, ਭਾਵਨਾ ਦੇ ਨਾਲ ਆਉਂਦੇ ਜੇ, ਕਿਤੇ ਸੱਚ ਦੇ ਨਾਲ ਸਮਾਧੀ ਦੇ ਨਾਲ ਕਿਤੇ ਗੁਰਬਾਣੀ ਸ਼ਬਦ ਵੀ ਸੁਣ ਲੈਂਦਾ। ਕਹਿੰਦਾ ਸਾਰਾ ਧਿਆਨ ਤੇਰਾ ਮੇਰੇ ਵੱਲ ਹੀ ਸੀ, ਮੈਨੂੰ ਬਾਜ਼ਾਰਾਂ ਦੇ ਵਿੱਚ ਘੁਮਾਉਂਦਾ ਰਿਹਾ, ਨਾ ਤੂੰ ਆਪ ਕੀਰਤਨ ਸੁਣਿਆ ਤੇ ਨਾ ਤੂੰ ਮੈਨੂੰ ਸੁਣਨ ਦਿੱਤਾ। ਤੇ ਕਹਿਣ ਲੱਗਾ ਤੂੰ ਮੇਰਾ ਕੁੜਤਾ ਦੇਖਦਾ ਪਿਆ ਸੀ, ਇਹ ਦਾਲ ਨਹੀਂ ਲੱਗੇਗੀ, ਇਹ ਦਾਗ ਨਹੀਂ ਲੱਗੇ, ਇਹ ਮੇਰੇ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਨੇ ਮੈਨੂੰ ਡਿਗਰੀਆਂ ਬਖਸ਼ਿਸ਼ ਕੀਤੀਆਂ। ਬੋਲੋ ਸਤਨਾਮ ਸ੍ਰੀ ਵਾਹਿਗੁਰੂ।
ਸ੍ਰੀ ਵਾਹਿਗੁਰੂ।
ਅਸੀਂ ਆਮ ਦੇਖ ਲਈਦਾ ਦਾਲਾਂ ਦੇ ਨਾਲ ਜੇ ਚੋਲੇ ਲਿਬੜੇ ਹੋਣ ਤੇ ਅਸੀਂ ਮਜ਼ਾਕ ਉਡਾਉਣ ਲੱਗ ਪੈਂਦੇ ਹਾਂ। ਇਹਦਾ ਮਜ਼ਾਕ ਨਹੀਂ ਉਡਾਉਣਾ ਚਾਹੀਦਾ ਗਾ। ਇਹ ਗੁਰੂ ਰਾਮਦਾਸ ਮਹਾਰਾਜ ਜੀ ਸਾਨੂੰ ਡਿਗਰੀਆਂ ਬਖਸ਼ਿਸ਼ ਕਰਦਾ ਹੈ। ਬੋਲੋ ਸਤਨਾਮ ਸ੍ਰੀ ਵਾਹਿਗੁਰੂ।
ਸ੍ਰੀ ਵਾਹਿਗੁਰੂ।
ਸੇਵਾ ਕਦੇ ਭਾਵਨਾ ਦੇ ਨਾਲ ਧੰਨ ਗੁਰੂ ਰਾਮਦਾਸ ਮਹਾਰਾਜ ਦੇ ਦਰਬਾਰੇ ਤੇ ਕਰਕੇ ਦੇਖ ਲਿਆ ਜੇ, ਇੱਕ ਦਿਨ ਦੀ ਸੇਵਾ ਵੀ ਜਿਹੜੀ ਆ ਮੇਰੇ ਧੰਨ ਗੁਰੂ ਰਾਮਦਾਸ ਮਹਾਰਾਜ ਦੇ ਦਰਬਾਰੇ ਤੇ ਪ੍ਰਵਾਨ ਹੋ ਜਾਂਦੀ ਹੈ, ਪ੍ਰਵਾਨ ਹੋ ਜਾਂਦੀ ਹੈ ਸ਼ਰਧਾ ਭਾਵਨਾ ਦੇ ਨਾਲ ਜੇ ਕਰੀਏ ਤੇ। ਅੱਜ ਸਾਡੀ ਭਾਵਨਾ ਨਹੀਂ ਹੈਗੀ ਗੀ। ਉਹ ਕਹਿਣ ਲੱਗਾ ਕਿ ਕਹਿੰਦਾ ਮੈਂ ਏਅਰਪੋਰਟ ਤੱਕ ਸੋਚਦਾ ਗਿਆ ਕਿ ਉਸ ਬਜ਼ੁਰਗ ਨੇ ਗੱਲ ਬੜੀ ਵਧੀਆ ਕੀਤੀ। ਕਹਿੰਦਾ ਮੈਂ ਹੁਣ ਜਦੋਂ ਵੀ ਆਉਣਾ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ, ਮੈਂ ਦੋ ਘੰਟੇ ਬੈਠ ਕੇ ਕਹਿੰਦਾ ਮੈਂ ਕੀਰਤਨ ਸੁਣਦਾ। ਮੈਨੂੰ ਬਜ਼ੁਰਗ ਦੀ ਗੱਲ ਕਹਿੰਦਾ ਹਜੇ ਤੱਕ ਚੇਤਾ ਰਹਿੰਦੀ ਹੈ। ਏਦਾਂ ਜੇ ਆਪਾਂ ਸ਼ਰਧਾ ਦੇ ਨਾਲ ਭਾਵਨਾ ਦੇ ਨਾਲ ਧੰਨ ਗੁਰੂ ਰਾਮਦਾਸ ਮਹਾਰਾਜ ਨਗਰੀ ਦੇ ਵਿੱਚ ਜਾਈਏ, ਕਿਉਂਕਿ ਉਹ ਪਵਿੱਤਰ ਨਗਰੀ ਆ ਜਿਸ ਦੀ ਬਰਾਬਰੀ ਦੁਨੀਆ ਦੇ ਦਰਬਾਰ ਕੋਈ ਨਹੀਂ ਕਰ ਸਕਦਾ। ਦੁਨੀਆ ਦੇ ਦਰਬਾਰਾਂ ਦੇ ਵਿੱਚ ਜਿੰਦਰੇ ਲੱਗ ਸਕਦੇ ਨੇ, ਪਰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਭਾਈ ਜੇਠੇ ਦਾ ਧੰਨ ਗੁਰੂ ਰਾਮਦਾਸ ਮਹਾਰਾਜ ਦਾ ਉਹ ਦਰਬਾਰ ਆ ਜਿੱਥੇ ਕਦੀ ਜਿੰਦਰਾ ਨਹੀਂ ਲੱਗਦਾ ਗਾ।
ਕਦੇ ਜਿੰਦਰਾ ਨਹੀਂ ਲੱਗਦਾ। ਜਦੋਂ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਬਚਪਨ ਦੇ ਵਿੱਚ ਸਨ, ਯਤੀਮ ਹੋ ਗਏ, ਨਾਨੀ ਮਾਂ ਉਹਨਾਂ ਨੂੰ ਬਾਸਰ ਕੇ ਲੈ ਕੇ ਆਈ। ਧੰਨ ਗੁਰੂ ਰਾਮਦਾਸ ਮਹਾਰਾਜ ਦੇ ਘਰ ਨੂੰ ਜਿੰਦਰੇ ਲੱਗ ਗਏ ਨੇ। ਦੁਨੀਆ ਦੇ ਲੋਕ ਕਹਿ ਰਹੇ ਨੇ ਕਿ ਜੇਠੇ ਦੇ ਘਰ ਨੂੰ ਤਾਲੇ ਲੱਗ ਗਏ ਨੇ, ਜੇਠੇ ਦੇ ਘਰ ਨੂੰ ਤਾਲੇ ਲੱਗ ਗਏ ਨੇ, ਪਰ ਦੁਨੀਆ ਦੇ ਲੋਕ ਇਹ ਨਹੀਂ ਜਾਣਦੇ ਸਨ ਜਿਸ ਜੇਠੇ ਦੇ ਘਰ ਨੂੰ ਤਾਲੇ ਲੱਗੇ ਨੇ, ਦੁਨੀਆ ਦੇ ਵਿੱਚ ਕਦੇ ਸਮਾਂ ਆਵੇਗਾ, ਇਹੋ ਜਿਹਾ ਦਰਬਾਰ ਬਣੇਗਾ ਜਿੱਥੇ ਦੁਨੀਆ ਦੇ ਲੋਕ ਆ ਕੇ ਵੱਡੇ ਤੋਂ ਵੱਡਾ, ਛੋਟੇ ਤੋਂ ਛੋਟਾ, ਕਿਸੇ ਵੀ ਜਾਤ ਦੇ ਨਾਲ ਸੰਬੰਧ ਰੱਖਦਾ ਹੋਵੇ, ਵੱਡੇ ਤੋਂ ਵੱਡਾ ਆ ਕੇ ਇੱਥੇ ਪ੍ਰਸ਼ਾਦਾ ਪਾਣੀ ਛਕਿਆ ਕਰਨਗੇ। ਬੋਲੋ ਸਤਨਾਮ ਸ੍ਰੀ ਵਾਹਿਗੁਰੂ। ਕਿਉਂਕਿ ਧੰਨ ਗੁਰੂ ਰਾਮਦਾਸ ਮਹਾਰਾਜ ਦਾ ਉਹ ਦਰਬਾਰ, ਅੰਮ੍ਰਿਤਸਰ ਦੀ ਉਹ ਪਵਿੱਤਰ ਧਰਤੀ ਆ। ਦਾਸ ਦੇ ਰਿਸ਼ਤੇਦਾਰ ਨੇ ਉੱਥੇ ਅੰਮ੍ਰਿਤਸਰ, ਮੈਂ ਅਕਸਰ ਉਹਨਾਂ ਨੂੰ ਪੁੱਛਦਾ ਹੁੰਦਾ, ਮੈਂ ਕਿਹਾ ਤੁਸੀਂ ਐਡੀ ਵੱਡੀ ਪਵਿੱਤਰ ਧਰਤੀ ਦੇ ਵਿੱਚ ਰਹਿੰਦੇ ਜੇ, ਤੁਸੀਂ ਫਿਰ ਸੱਚਖੰਡ ਰੋਜ਼ ਜਾਂਦੇ ਹੋਵੋਗੇ? ਕਹਿਣ ਲੱਗਾ ਭਾਈ ਸਾਹਿਬ ਜੇ ਸੱਚ ਪੁੱਛੋ, ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਗਿਆ ਨੂੰ ਦੋ ਸਾਲ ਹੋ ਗਏ ਨੇ। ਇਹ ਹਾਲਾਤ ਨੇ, ਕਿਉਂਕਿ ਜਿੰਨਾ ਚਿਰ ਤੱਕ ਸਾਡੇ ਕਰਮਾਂ ਦੇ ਵਿੱਚ ਨਹੀਂ ਹੈਗਾਗਾ, ਸਾਡੇ ਭਾਗ ਨਹੀਂ ਚੰਗੇ ਨੇ, ਭਾਵੇਂ ਸਾਡਾ ਘਰ ਜਿਹੜਾ ਦਰਬਾਰ ਸਾਹਿਬ ਦੇ ਕੋਲ ਕਿਉਂ ਨਾ ਹੋਵੇ, ਤਾਂ ਵੀ ਅਸੀਂ ਮੱਥਾ ਨਹੀਂ ਸਾਡੇ ਤੋਂ ਟੇਕਿਆ ਜਾਂਦਾ, ਜਿੰਨਾ ਚਿਰ ਸਾਡੇ ਭਾਗ ਨਾ ਚੰਗੇ ਹੋਣ। ਬਿਨ ਭਾਗਾਂ ਸਤ ਸੰਗ ਨਾ ਲੱਭੈ, ਬਿਨ ਸੰਗਤ ਮੈਲ ਭਰੀਜੈ ਜੀਉ। ਵੱਡੇ ਭਾਗਾਂ ਤੋਂ ਬਿਨਾਂ ਕਦੇ ਵੀ ਭਾਗ ਨਹੀਂ ਜਾਗਦੇ, ਅਸੀਂ ਸਤ ਸੰਗਤ ਸਤ ਸੰਗਤ ਵਿੱਚ ਨਹੀਂ ਆ ਸਕਦੇ ਜਿੰਨਾ ਚਿਰ ਸਾਡੇ ਭਾਗ ਨਾ ਚੰਗੇ ਹੋਣਗੇ, ਅੰਦਰੋਂ ਸਾਡੇ ਭਾਵਨਾ ਨਾ ਹੋਵੇਗੀ। ਪਖੰਡ ਭਾਵੇਂ ਜਿੰਨਾ ਮਰਜ਼ੀ ਕਰਾ ਲਓ, ਉਹ ਸਾਡੇ ਕੋਲ ਹੈਗਾ ਹੈ, ਪਰ ਜਿੰਨਾ ਚਿਰ ਸਾਡੇ ਅੰਦਰੋਂ ਭਾਵਨਾ ਨਾ ਆਵੇਗੀ ਕਿ ਅਸੀਂ ਗੁਰਦੁਆਰੇ ਜਾਣਾ ਹੈ, ਉੱਥੇ ਪਾਠ ਵੀ ਕਰਨਾ ਹੈ, ਸੇਵਾ ਵੀ ਕਰਨੀ, ਜਿੰਨਾ ਚਿਰ ਤੱਕ ਅਸੀਂ ਆਪਣੇ ਹਿਰਦੇ ਵਿੱਚ ਟਾਈਮ ਟੇਬਲ ਨਾ ਬਣਾਵਾਂਗੇ। ਆਪਾਂ ਆਮ ਜਾਈਦਾ, ਅੰਮ੍ਰਿਤਸਰ ਜਾਈਦਾ, ਮੈਂ ਆਪ ਸੰਗਤਾਂ ਦੇ ਅੱਗੇ ਬੇਨਤੀ ਕਰਦਾ ਹੁੰਨਾ ਕਿ ਜਦੋਂ ਵੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜਾਓ, ਵਾਹਿਗੁਰੂ ਸ੍ਰੀ ਅੰਮ੍ਰਿਤਸਰ ਜਾਓ, ਪਹਿਲਾਂ ਸਭ ਤੋਂ ਪਹਿਲਾਂ ਜਿਹੜਾ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜਾਓ, ਫਿਰ ਆਪਣੇ ਰਿਸ਼ਤੇਦਾਰਾਂ ਦੇ ਕੋਲ ਜਾਓ, ਕਿਉਂਕਿ ਅੰਮ੍ਰਿਤਸਰ ਦੀ ਉਹ ਪਵਿੱਤਰ ਧਰਤੀ ਆ ਜਿਹੜੀ ਰੱਬ ਨੇ ਖੁਦ ਬਣਾਈ ਆ। ਧੰਨ ਗੁਰੂ ਰਾਮਦਾਸ ਮਹਾਰਾਜ ਜੀ ਨੇ ਖੁਦ ਬਣਾਈ ਆ, ਉੱਥੇ ਰੱਬ ਵਸਦਾ ਹੈ, ਕਿਉਂਕਿ ਉਹ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਉਹ ਰੱਬ ਨੇ ਆਪ ਖੁਦ ਆ ਕੇ ਬਣਾਇਆ। ਸ਼ਰਧਾ ਦੇ ਨਾਲ, ਭਾਵਨਾ ਦੇ ਨਾਲ ਉੱਥੇ ਸੇਵਾ ਕੀਤੀ ਸੰਗਤਾਂ ਨੇ। ਧੰਨ ਗੁਰੂ ਰਾਮਦਾਸ ਮਹਾਰਾਜ ਨੇ ਬਵੰਜਾ ਪ੍ਰਕਾਰ ਦੇ ਕਾਰੀਗਰ ਉੱਥੇ ਸੱਦੇ ਨੇ।
ਬਵੰਜਾ ਪ੍ਰਕਾਰ ਦੇ, ਉਹ ਰੱਬ ਨੇ ਖੁਦ ਆਪ ਤਿਆਰ ਕਰਵਾਇਆ ਕੋਲ ਬੈਠ ਕੇ। ਬਾਬਾ ਬੁੱਢਾ ਸਾਹਿਬ ਭਾਈ ਗੁਰਦਾਸ ਜੀ ਦੀ ਅਗਵਾਈ ਹੇਠ, ਹੋਰ ਸੰਗਤਾਂ ਦੀ ਅਗਵਾਈ ਹੇਠ ਰੱਬ ਨੇ ਖੁਦ ਤਿਆਰ ਕਰਵਾਇਆ। ਤਾਂ ਹੀ ਭਾਈ ਗੁਰਦਾਸ ਜੀ ਫਰਮਾਨ ਕਰਦੇ ਨੇ, ਬੈਠਾ ਸੋਢੀ ਪਾਤਸ਼ਾਹ ਰਾਮਦਾਸ ਸਤਿਗੁਰ ਕਹਾਵੈ, ਪੂਰਨ ਤਾਲ ਖਟਾਇਆ ਅੰਮ੍ਰਿਤਸਰ ਵਿੱਚ ਜੋਤ ਜਗਾਵੈ। ਜਦੋਂ ਵੀ ਧੰਨ ਗੁਰੂ ਰਾਮਦਾਸ ਮਹਾਰਾਜ ਦੀ ਨਗਰੀ ਦੇ ਵਿੱਚ ਜਾਣਾ, ਸ਼ਰਧਾ ਦੇ ਨਾਲ, ਭਾਵਨਾ ਦੇ ਨਾਲ ਜਦੋਂ ਜਾਵਾਂਗੇ ਤੇ ਸਾਡੀਆਂ ਝੋਲੀਆਂ ਭਰਨਗੀਆਂ, ਕਿਉਂਕਿ ਮੇਰਾ ਪਾਤਸ਼ਾਹ ਰਾਜਿਆਂ ਤੋਂ ਭਿਖਾਰੀ ਬਣਾ ਸਕਦਾ, ਭਿਖਾਰੀਆਂ ਤੋਂ ਫਿਰ ਬਾਦਸ਼ਾਹ ਵੀ ਬਣਾ ਸਕਦਾ। ਬੋਲੋ ਸਤਨਾਮ ਸ੍ਰੀ ਵਾਹਿਗੁਰੂ।
ਸ੍ਰੀ ਵਾਹਿਗੁਰੂ।
ਆਓ ਧੰਨ ਗੁਰੂ ਰਾਮਦਾਸ ਮਹਾਰਾਜ ਦੀਆਂ ਖੁਸ਼ੀਆਂ ਪ੍ਰਾਪਤ ਕਰੀਏ, ਰਲ ਮਿਲ ਕੇ ਗੁਰ ਮੰਤਰ ਦਾ ਜਾਪ ਕਰੀਏ ਜੀ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ,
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 ਸਤਨਾਮ
ਵਾਹਿਗੁਰੂ, ਸਤਨਾਮ ਵਾਹਿਗੁਰੂ, ਤੇ ਮੇਰੇ ਸਾਹਿਬ ਜੀ ਕਹਿੰਦੇ ਨੇ ਕਿ ਅੰਮ੍ਰਿਤ ਵੇਲੇ ਉੱਠ ਕੇ ਭਾਵੇਂ ਸਾਡੇ ਤੋਂ ਨਿਤ ਨਾਮ ਨਾ ਹੋਵੇ, ਪੰਜ ਬਾਣੀਆਂ ਨਾ ਪੜ੍ਹੀਆਂ ਜਾਣ, ਸਾਨੂੰ ਇਸ ਮੰਤਰ ਦਾ ਜਾਪ ਜਿਹੜਾ ਕਰਦੇ ਰਹਿਣਾ ਚਾਹੀਦਾ। ਇਸ ਦੇ ਨਾਲ ਕੀ ਹੁੰਦਾ ਏ? ਰਸਨਾ ਗੁਣ ਗੋਪਾਲ ਨਿਤ ਗਾਇਨ, ਸ਼ਾਂਤ ਸਹਿਜ ਰਹੱਸ ਮਨ ਉਪਜਿਓ ਸਗਲੇ ਦੁੱਖ ਪਲਾਇਨ। ਕਿ ਰਸਨਾ ਦੇ ਨਾਲ, ਜੀਭਾ ਦੇ ਨਾਲ, ਇਸ ਮੰਤਰ ਦਾ ਜਾਪ ਕਰਨ ਦੇ ਨਾਲ ਮਨੁੱਖ ਨੂੰ ਸਹਿਜ ਅਵਸਥਾ ਪ੍ਰਾਪਤ ਹੁੰਦੀ ਹੈ, ਰਹੱਸ ਪੈਦਾ ਹੁੰਦਾ ਹੈ, ਖੁਸ਼ੀ ਖੇੜਾ ਪ੍ਰਾਪਤ ਹੁੰਦਾ ਹੈ, ਮਨੁੱਖ ਦੇ ਸਾਰੇ ਦੁੱਖ ਕਲੇਸ਼ ਜਿਹੜੇ ਆ ਖਤਮ ਹੋ ਜਾਂਦੇ ਨੇ ਤੇ ਉਸ ਮਨੁੱਖ ਨੂੰ ਸੁੱਖਾਂ ਦੀ ਪ੍ਰਾਪਤੀ ਹੁੰਦੀ ਹੈ। ਬੋਲੋ ਸਤਨਾਮ ਸ੍ਰੀ ਵਾਹਿਗੁਰੂ।
ਸ੍ਰੀ ਵਾਹਿਗੁਰੂ।
ਸ਼ਰਧਾ ਭਾਵਨਾ ਦੇ ਨਾਲ ਸਾਨੂੰ ਬਾਣੀ ਪੜ੍ਹਦੇ ਰਹਿਣਾ ਚਾਹੀਦਾ। ਆਪਣੇ ਬੱਚਿਆਂ ਨੂੰ ਖਾਸ ਕਰਕੇ ਅਸੀਂ ਗੁਰਬਾਣੀ ਦੇ ਨਾਲ ਜੋੜੀਏ, ਗੁਰ ਧਿਆਨ ਦੇ ਨਾਲ ਜੋੜੀਏ। ਅੱਜ ਸਾਡੇ ਬੱਚੇ ਗੁਰ ਧਿਆਨ ਦੇ ਨਾਲ, ਗੁਰਬਾਣੀ ਦੇ ਨਾਲ ਟੁੱਟਦੇ ਜਾ ਰਹੇ ਨੇ। ਖਾਸ ਕਰਕੇ ਮੈਂ ਭੈਣਾਂ ਨੂੰ ਬੇਨਤੀ ਕਰਾਂਗਾ, ਆਪਣੇ ਬੱਚਿਆਂ ਨੂੰ ਕੋਲ ਬਿਠਾ ਕੇ ਗੁਰਬਾਣੀ ਦੇ ਨਾਲ, ਗੁਰ ਧਿਆਨ ਦੇ ਨਾਲ ਜੋੜੋ, ਕਿਉਂਕਿ ਪਚਾਸੀ ਪਰਸੈਂਟ ਅਸਰ ਵਿਦਵਾਨ ਲਿਖਦਾ ਹੈ, ਪਚਾਸੀ ਪਰਸੈਂਟ ਅਸਰ ਜਿਹੜਾ ਮਾਂ ਦਾ ਬੱਚੇ ਉੱਤੇ ਪੈਂਦਾ ਹੈ। ਜੇ ਮਾਂ ਚਾਹਵੇ ਆਪਣੇ ਬੱਚੇ ਨੂੰ ਚੰਗਾ ਇਨਸਾਨ ਬਣਾ ਸਕਦੀ ਆ, ਜੇ ਮਾਂ ਚਾਹਵੇ ਤੇ ਆਪਣੇ ਬੱਚੇ ਨੂੰ ਚੋਰ ਡਾਕੂ ਵੀ ਬਣਾ ਸਕਦੀ ਹੈ। ਮਾਂ ਦੇ ਉੱਤੇ ਡਿਪੈਂਡ ਕਰਦਾ ਹੈ ਕਿ ਅਸੀਂ ਆਪਣੇ ਬੱਚੇ ਨੂੰ ਬਣਾਉਣਾ ਕੀ ਆ। ਆ ਦੇਖੀਦਾ ਨਾ, ਆਪਣੇ ਬੱਚੇ ਜਿਹੜੇ ਆ ਬੁਲਟ ਦੇ ਉੱਤੇ ਪਟਾਕੇ ਪਾਉਂਦੇ ਦੇਖੇ ਪਏ ਨੇ, ਗੱਡੀਆਂ ਭਜਾਉਂਦੇ ਫਿਰਦੇ ਨੇ। ਅਸੀਂ ਗੁਰੂ ਦੇ ਨਾਲ ਟੁੱਟਦੇ ਜਾ ਰਹੇ ਹਾਂ। ਜਿਸ ਗੁਰੂ ਨੇ ਸਾਨੂੰ ਸੰਸਾਰ ਦੇ ਵਿੱਚ ਭੇਜ ਕੇ ਇਹ ਕਿਹਾ ਸੀ, ਭਈ ਪ੍ਰਾਪਤ ਮੈਂ ਮੁਖ ਦੇ ਹੁਰੀਆ, ਗੋਬਿੰਦ ਮਿਲਨ ਕੀ ਇਹ ਤੇਰੀ ਬਰੀਆ, ਅਵਰ ਕਾਜ ਤੇਰਾ ਕਿਤੇ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਸਾਨੂੰ ਸੰਸਾਰ ਦੇ ਵਿੱਚ ਭੇਜਿਆ ਸੀ ਉਹ ਅਕਾਲ ਪੁਰਖ ਪਰਮਾਤਮਾ ਨੂੰ ਮਿਲਣ ਵਾਸਤੇ, ਗੋਬਿੰਦ ਨੂੰ ਮਿਲਣ ਵਾਸਤੇ, ਪਰ ਅਸੀਂ ਆਪਣਾ ਮਨੁੱਖਾ ਜਨਮ ਜਿਹੜਾ ਵਿਅਰਥ ਗਵਾ ਰਹੇ ਹਾਂ। ਰੈਣ ਗਵਾਈ ਸੋਏ ਕੈ, ਦਿਵਸ ਗਵਾਇਆ ਖਾਏ, ਹੀਰੇ ਜੈਸਾ ਜਨਮ ਹੈ ਕੌਡੀ ਬਦਲੇ ਜਾਏ। ਕੌਡੀਆਂ ਦੇ ਭਾਅ ਅਸੀਂ ਆਪਣਾ ਮਨੁੱਖਾ ਜਨਮ ਗਵਾ ਰਹੇ ਹਾਂ। ਇਹ ਬੇਨਤੀਆਂ ਨੂੰ ਪ੍ਰਵਾਨ ਕਰਨਾ। ਅੰਮ੍ਰਿਤ ਵੇਲੇ ਉੱਠਿਆ ਕਰੀਏ, ਨਿਤਨੇਮ ਦੀਆਂ ਬਾਣੀਆਂ ਦਾ ਜਾਪ ਕਰਿਆ ਕਰੀਏ, ਸ਼ਾਮ ਨੂੰ ਸੋਦਰ ਦੀ ਬਾਣੀ ਦਾ ਜਾਪ ਕਰਿਆ ਕਰੀਏ। ਜਿਹੜਾ ਸੌਣਾ ਹੈ ਉਹਦਾ ਸੋਹਿਲਾ ਸਾਹਿਬ ਬਾਣੀ ਦਾ ਜਾਪ ਕਰਿਆ ਕਰੋ। ਮਨ ਦੇ ਵਿੱਚ ਜਿਹੜੇ ਫੁਰਨੇ ਆਉਂਦੇ ਨੇ ਇਹ ਨਾ ਆਉਣਗੇ। ਸਾਡੀ ਸੁਰਤੀ ਜਿਹੜੀ ਆ ਅਕਾਲ ਪੁਰਖ ਪਰਮਾਤਮਾ ਦੇ ਨਾਮ ਦੇ ਨਾਲ ਜੁੜ ਜਾਵੇਗੀ। ਸੋ ਇੰਨੀਆਂ ਹਾਜ਼ਰੀਆਂ ਪ੍ਰਵਾਨ ਕਰਨੀਆਂ। ਗੁਰਮਤਿ ਵਿਚਾਰਾਂ ਕਰਦਿਆਂ ਹੋ ਗਈਆਂ ਏਕ ਨਹੀਂ ਅਨੇਕ ਪ੍ਰਕਾਰ ਦੀਆਂ ਗਲਤੀਆਂ, ਅਣਜਾਣ ਜਿਹਾ ਬੱਚਾ ਸਮਝ ਕੇ ਮਾਫ ਕਰਨਾ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਆਪ ਸਰਬੱਤ ਸੰਗਤ ਬਖਸ਼ਯੋਗ ਬਖਸ਼ਣਾ ਜੀ। ਦਾਸ ਦੇ ਸ਼ਬਦਾਂ ਦੇ ਨਾਲ ਜੇ ਕਿਸੇ ਨੂੰ ਗੁੱਸਾ ਲੱਗਾ, ਦਾਸ ਖਿਮਾ ਦਾ ਜਾਚਕ ਹੈ, ਕਿਉਂਕਿ ਗੁਰੂ ਰਾਮਦਾਸ ਦੇ ਦਰ ਦਾ ਕੁੱਤਾ ਹੈ।
ਗੁਰੂ ਰਾਮਦਾਸ ਮਹਾਰਾਜ ਜੀ ਨੇ ਰੋਟੀ ਬਖਸ਼ ਕੀਤੀ, ਹੋਈਆਂ ਭੁੱਲਾਂ ਚੁੱਕਾਂ ਤੋਂ ਖਿਮਾ। ਧੰਨ ਗੁਰੂ ਗ੍ਰੰਥ ਸਾਹਿਬ ਤੇ ਆਪ ਸਰਬੱਤ ਸੰਗਤ ਬਖਸ਼ ਲੋਕ ਬਖਸ਼ ਲੈਣਾ ਜੀ। ਬੁਲਾਓ ਫਤਿਹ ਜੀ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।